ਤੁਹਾਡੀ ਆਪਣੀ ਨੀਤੂ ਸ਼ਰਮਾ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰ। ਅੱਜ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਭੂੰਗਾ ਵਿੱਚ ਪਹੁੰਚੇ ਹਾਂ, ਜਿੱਥੇ ਪਿਛਲੇ ਸਾਲ ਤੋਂ ਟਰਾਂਸਫਾਰਮੀਟਰ ਰੱਖਣ ਵਾਸਤੇ ਕਾਫੀ ਉਲਝਣਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਦੇ ਐਡਵੋਕੇਟ ਸਰਦਾਰ ਸਰਬਜੀਤ ਸਿੰਘ ਜੀ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ। ਇਹਨਾਂ ਦੀ ਜ਼ੁਬਾਨੀ ਸੁਣਦੇ ਇਸ ਭੂੰਗੇ ਦੇ ਜੋ ਟਰਾਂਸਫਰ ਦੀ ਕਹਾਣੀ ਇਹਨਾਂ ਦੇ ਜ਼ੁਬਾਨੀ ਸੁਣਦੇ। ਜੀ ਸਰ, ਕੀ ਕਹਿਣਾ ਤੁਹਾਡਾ?
ਮੈਡਮ, ਇੱਥੇ ਸਾਡੇ ਪਿੰਡ ਭੂੰਗਾ ਬਹੁਤ ਵੱਡਾ ਪਿੰਡ ਆ। ਇੱਥੇ ਸਿਵਲ ਹਸਪੀਟਲ 5000 ਤੋਂ ਜ਼ਿਆਦਾ ਆਬਾਦੀ ਆ, ਤਹਿਸੀਲਦਾਰ ਸਾਹਿਬ ਦੀ ਕੋਰਟ ਆ, ਵੀਡੀਓ ਬਲਾਕ ਆ। ਇਨ ਸਪਾਈਟ ਆਫ this ਆਲ ਇੱਥੇ ਜਿਹੜੀ ਬਿਜਲੀ ਦੀ ਸਪਲਾਈ ਆ ਉਸ ਏਰੀਏ 'ਚ ਬਿਲਕੁਲ ਘੱਟ ਸੀ। ਸਾਡੇ ਇਸ ਏਰੀਏ 'ਚ ਜਿਹੜੀ ਬਿਲਕੁਲ ਘੱਟ ਆ, ਕਾਫੀ ਅੱਧੇ ਨਾਲੋਂ ਜ਼ਿਆਦਾ ਪਿੰਡ ਜਿਹੜਾ ਇਸ ਤੋਂ ਪ੍ਰਭਾਵਿਤ ਹੈਗਾ। ਇਸ ਸੰਬੰਧੀ ਅਸੀਂ 4 ਸਾਲ ਤੋਂ ਕਰੀਬ ਦਰਖਾਸਤਾਂ ਭੇਜ ਰਹੇ ਹਾਂ। ਉਹ ਜੋ ਕਿ ਹੁਣ ਫਾਈਨਲ ਹੋਇਆ ਵੀ ਇੱਥੇ ਟਰਾਂਸਫਾਰਮਰ 1 ਸਾਲ ਤੋਂ ਮਨਜ਼ੂਰ ਹੋਏ ਨੂੰ ਕੁਛ ਵਿਰੋਧੀ ਧਿਰ ਜਿਹੜੀ ਲੱਗਣ ਨਹੀਂ ਦੇ ਰਹੀ ਸੀ, ਤੇ ਅੱਜ ਐਸਡੀਓ ਸਾਹਿਬ, ਹੋਰ ਪੁਲਿਸ ਪ੍ਰਸ਼ਾਸਨ, ਤੁਹਾਡੇ ਪੱਤਰਕਾਰ ਸਾਹਿਬ ਨੇ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਸਿਰੇ ਚੜ੍ਹਨ ਲੱਗਾ ਆ ਔਰ ਇਹ ਕੰਮ ਚੱਲ ਰਿਹਾ। ਸਾਨੂੰ ਹੁਣ ਪੂਰੀ ਉਮੀਦ ਆ ਵੀ ਕੋਈ ਅਪੋਜ਼ ਨਹੀਂ ਕਰੂਗਾ। ਸਾਡੀ ਤਾਂ ਇਹੀ ਆ ਵੀ ਸਾਰਾ ਪਿੰਡ ਦੀ ਕੋਈ ਡਿਵੈਲਪਮੈਂਟ ਰੁਕਣੀ ਨਹੀਂ ਚਾਹੀਦੀ। ਅਗਰ ਕੋਈ ਸ਼ਰਾਰਤੀ ਅਨਸਰ ਨਜਾਇਜ਼ ਰੋਕਦਾ, ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਇੱਥੇ ਐਸਡੀਓ ਸਾਹਿਬ ਆਏ ਸੀਗੇ ਹਰਿਆਣੇ ਤੋਂ, ਉਹਨਾਂ ਦਾ ਕੀ ਕਹਿਣਾ ਸੀਗਾ?
ਐਸਡੀਓ ਸਾਹਿਬ ਨੇ ਵੀ ਇਹੀ ਕਿਹਾ ਵੀ ਇੱਥੇ ਨਜਾਇਜ਼ ਰੋਕਿਆ ਗਿਆ, ਅਸੀਂ 1 ਸਾਲ ਤੋਂ ਲਾਉਣਾ ਚਾਹੁੰਦੇ ਹਾਂ। ਤੇ ਆਪਾਂ ਐਸਡੀਓ ਸਾਹਿਬ ਨੂੰ ਜਾਂ ਉੱਪਰ ਵੀ ਦਰਖਾਸਤਾਂ ਲਿਖ ਕੇ ਭੇਜੀਆਂ, ਮਾਨਯੋਗ ਕੰਜ਼ਿਊਮਰ ਫੋਰਮ ਤੋਂ ਵੀ ਦੇ ਵੀ ਆਰਡਰ ਆ ਵੀ ਕੰਟੀਨਿਊ ਸਪਲਾਈ ਦਿੱਤੀ ਜਾਵੇ, ਪ੍ਰੋਪਰ ਸਪਲਾਈ ਦਿੱਤੀ ਜਾਵੇ ਤੇ 24 ਘੰਟੇ ਦਾ ਸਟਾਫ ਲਾਇਆ ਜਾਵੇ, ਜਦ ਕਿਤੇ ਸਾਡੇ ਪਿੰਡ 15-15 ਘੰਟੇ ਦੇ ਕੱਟ ਵੀ ਕਈ ਵਾਰੀ ਲੱਗਦੇ ਆ। ਤੇ ਉਸ ਸੰਬੰਧੀ ਵੀ ਸਾਡੀ ਗ੍ਰੀਵੈਂਸ ਹੈਗੀ ਆ ਤੇ ਐਸਡੀਓ ਸਾਹਿਬ ਨੇ ਹੁਣ ਕਿਹਾ, ਸਾਨੂੰ ਭਰੋਸਾ ਦਵਾਇਆ ਵੀ ਅੱਜ ਅਸੀਂ ਲਾ ਕੇ ਇਹ ਕਰਾਂਗੇ, ਜੇ ਕੋਈ ਰੋਕਦਾ ਤਾਂ ਕਾਰਵਾਈ ਹੋਊਗੀ।
ਅਸੀਂ ਤੁਹਾਨੂੰ ਸਰਬਜੀਤ ਸਿੰਘ ਐਡਵੋਕੇਟ ਨਾਲ ਰੂਬਰੂ ਕਰਾਇਆ। ਇਹਨਾਂ ਨੇ ਭੂੰਗੇ ਦੀ ਜੋ ਵੀ ਕਹਾਣੀ ਹੈ ਇਸ ਟਰਾਂਸਫਾਰਮ ਦੀ ਤੁਹਾਨੂੰ ਜਾਣੂ ਕਰਾਏ। ਤੁਸੀਂ ਇਸ ਤਰ੍ਹਾਂ ਬਣੇ, ਹੋਰ ਵੀ ਤੁਹਾਨੂੰ ਤਰ੍ਹਾਂ ਤਰ੍ਹਾਂ ਖਬਰਾਂ ਨਾਲ ਜਾਣੂ ਕਰਾਏ। ਮੈਂ ਨੀਤੂ ਸ਼ਰਮਾ, ਹੇਮੂ ਬੈਸਮੈਨ, ਜੈ ਭੂੰਗੇ ਦੇ ਸਰਪੰਚ ਹਰਮਨ ਕੌਰ ਜੀ ਨਾਲ ਤੁਹਾਨੂੰ ਰੂਬਰੂ ਕਰਾਉਣਾ ਜਾ ਰਹੇ ਹਾਂ ਤੇ ਪੁੱਛਦੇ ਹਾਂ ਇਹ ਪੂਰਾ ਮਸਲਾ ਜਿਹੜਾ ਹੈ, ਇਹ ਪੂਰਾ ਮਸਲਾ ਕੀ ਹੈ। ਹਾਂਜੀ ਮੈਡਮ, ਕੀ ਕਹਿਣਾ ਤੁਹਾਡਾ?
ਪੂਰਾ ਮਸਲਾ ਇਹ ਸੀ ਮੈਡਮ ਕਿ ਥੋੜਾ ਰੁਕਾਵਟ ਪਾਉਂਦੇ ਸੀਗੇ, ਕੁਛ ਤਾਂ ਹੁੰਦਾ ਹੈ ਤੁਹਾਨੂੰ ਪਤਾ ਪਿੰਡ ਦੇ, ਤੇ ਉਸ ਤੋਂ ਬਾਅਦ ਹੁਣ ਸੁਚਾਰੂ ਰੂਪ ਨਾਲ ਚੱਲਦਾ ਪਿਆ, ਸਰਕਾਰੀ ਤੌਰ ਤੇ ਚੱਲਦਾ ਪਿਆ।
ਇਹ ਜਿਹੜਾ ਮਾਮਲਾ ਸਾਰਾ ਸ਼ਾਂਤੀਪੂਰਵਕ ਨਾਲ ਚੱਲ ਰਿਹਾ, ਕੋਈ ਗੱਲਬਾਤ ਕਿਸੇ ਤਰੀਕੇ ਦੀ?
ਹਾਂਜੀ, ਨਹੀਂ ਮੈਮ, ਕੋਈ ਇੱਦਾਂ ਨਹੀਂ।
ਵਿਰੋਧੀ ਪਾਰਟੀ ਸਹਿਮਤ ਹੈ ਤੁਹਾਡੇ ਨਾਲ?
ਹਾਂਜੀ।
ਕੀ ਅਪੀਲ ਕੀ ਹੈ ਤੁਹਾਡੀ?
ਅਪੀਲ ਇਹ ਹੈ ਕਿ ਮੈਡਮ ਜੀ, ਜਿੱਦਾਂ ਵੀ ਵੱਧ ਤੋਂ ਵੱਧ ਪੰਚਾਇਤ ਕੋਈ ਵੀ ਕੰਮ ਕਰਦੀ ਹੈ, ਸਾਰੇ ਪਿੰਡ ਨੂੰ ਸਹਿਯੋਗ ਦੇਣ ਉਹਨਾਂ ਦਾ, ਔਰ ਉਹਨਾਂ ਦੇ ਸਹਿਯੋਗ ਨਾਲ ਹੀ ਪਿੰਡ ਦਾ ਵਿਕਾਸ।
ਔਰ ਸਾਡੇ ਪਿੰਡ ਨਾਲ ਕੋਈ ਲੜਾਈ ਨਹੀਂ ਹੈਗੀ, ਠੀਕ ਨੀ? ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੈਗੀ। ਚਲੋ ਠੀਕ ਹੈ, ਸਾਡੇ ਨਾਲ ਚੱਲਣ ਜਿੱਦਾਂ।
ਤੁਸੀਂ ਭਾਜੀ, ਫਿਰ ਮੈਂ ਸੀਟ ਤੇ ਉਡੀਕਦਾ ਹਾਂ।
ਚਲੋ ਸਾਡਾ ਸਾਥ ਦਿੱਤਾ ਹੁਣ ਉਹਨਾਂ ਨੇ ਸਾਡੇ ਨਾਲ।
ਹਾਂ, ਕੋਈ ਨਾ।
ਪਿੰਡ ਭੁੰਗੇ ਕਸਬੇ ਦੇ ਵਿੱਚ ਕੁਛ ਮਹੱਲੇ ਦੇ ਨਾ ਕਾਫੀ ਸਮੇਂ ਤੋਂ ਖਪਤਕਾਰਾਂ ਨੂੰ ਵੋਲਟੇਜ ਦੀ ਪ੍ਰੋਬਲਮ ਆ ਰਹੀ ਹੈ। ਤੋ ਇਹ ਪਿਛਲੇ 1.5 ਸਾਲ ਤੋਂ ਰਿਕੁਐਸਟ ਦਿੱਤੀ ਹੋਈ ਸੀ ਪਿੰਡ ਇਲਾਕਾ ਨਿਵਾਸੀਆਂ ਨੇ ਕਿ ਵੋਲਟੇਜ ਦੀ ਬਹੁਤ ਪ੍ਰੋਬਲਮ ਹੈਗੀ, ਇਹਦਾ ਕੋਈ ਐਸਟੀਮੇਟ ਬਣਾਇਆ ਜਾਵੇ, ਨਵਾਂ ਟਰਾਂਸਫਰ ਰਖਾਇਆ ਜਾਵੇ ਤਾਂ ਕਿ ਵੋਲਟੇਜ ਦਾ ਸੁਧਾਰ ਹੋ ਸਕੇ। ਤੋ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੋਈ ਹੈ। ਅਸੀਂ ਤਾਂ ਐਸਟੀਮੇਟ ਬਣਾਇਆ ਹੋਇਆ ਆ, ਲੇਕਿਨ ਜਿਸ ਲੋਕੇਸ਼ਨ 'ਤੇ ਪ੍ਰਪੋਜ਼ਲ ਬਣਾਈ ਹੋਈ ਵਾ ਤੇ ਉੱਥੋਂ ਦੇ ਕੁਛ ਪਲਾਟ ਦੇ ਮਾਲਕ ਹੈਗੇ ਜਾਂ ਕੋਈ ਹੋਰ ਵਿਰੋਧੀ ਧਿਰ ਹੈਗੇ ਆ, ਉਹ ਇੱਥੇ ਰੱਖਣ ਦੇ ਨਹੀਂ ਰਹੇ। ਤੋ ਕਾਫੀ ਟਾਈਮ ਤੋਂ ਇਹ ਸਮਾਨ ਵੀ ਕਢਾ ਕੇ ਰੱਖਿਆ ਹੋਇਆ, ਲੇਕਿਨ ਹਰ ਵਾਰ ਜਦੋਂ ਵੀ ਕੰਮ ਸ਼ੁਰੂ ਕਰਦੇ, ਕੋਈ ਨਾ ਕੋਈ ਅੜਿੱਕਾ ਆ ਕੇ ਸ਼ੁਰੂ ਕਰਦੇ ਪਾ ਦਿੰਦੇ ਆ। ਤੇ ਅੱਜ ਜਰਾ ਇਹ ਪੁਲਿਸ ਪ੍ਰੋਟੈਕਸ਼ਨ ਲੈ ਕੇ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ ਤੇ ਤੁਹਾਡੇ ਸਾਹਮਣੇ ਆ ਸ਼ੁਰੂ ਕੀਤਾ ਹੋਇਆ ਕੰਮ। ਹੁਣ ਦੇਖਦੇ ਹਾਂ ਕਿੰਨਾ ਚਿਰ ਸਿਰੇ ਚੜ੍ਹਦਾ ਹੈ। ਕੋਸ਼ਿਸ਼ ਕਰਾਂਗੇ ਕੰਮ ਅੱਜ ਕੰਪਲੀਟ ਹੋ ਜਾਵੇ ਔਰ ਜਲਦੀ ਜਲਦੀ ਟਰਾਂਸ ਚਾਲੂ ਕਰਕੇ ਆਪਾਂ ਵੋਲਟੇਜ ਜਿਹੜੀ ਹੈ ਕੰਪਲੀਟ ਸਾਰੀ ਪੂਰੀ ਹੋ ਸਕੇ, ਲੋਕਾਂ ਨੂੰ ਵਧੀਆ ਸਹੂਲਤ ਦੇ ਸਕੀਏ ਆਪਾਂ ਇਸ ਦਾ ਕੰਮ।
ਸਰ, ਆਪਣੇ ਮੌਕੇ 'ਤੇ ਵਿਰੋਧੀ ਧਿਰ ਵਾਲੇ ਆਏ ਕਿ ਨਹੀਂ?
ਨਹੀਂ, ਫਿਲਹਾਲ ਆਏ ਨਹੀਂ ਹੈਗੇ ਤੇ ਉਹਨਾਂ ਨੂੰ ਫੋਨ ਵਗੈਰਾ ਕਰਕੇ ਪੁੱਛਿਆ ਹੈ, ਪਰ ਹਾਲੇ ਆਏ ਨਹੀਂ ਹੈਗੇ ਮੌਕੇ 'ਤੇ।
ਸਰ, ਉਹ ਜਿਹੜੇ ਜਿਹਨਾਂ ਦਾ ਪਲਾਟ ਆ, ਕਿ ਉਹਨਾਂ ਸਟੇ ਵਗੈਰਾ ਲਈ ਉਹ ਜਿਹੜਾ ਰੋਕ ਰਹੇ ਆ?
ਸ਼ਾਂਤ।
ਨਹੀਂ, ਇਹੋ ਜਿਹੀ ਕੋਈ ਸਟੇ ਨਹੀਂ ਹੈ। ਇਨਫੈਕਟ ਸਾਡਾ ਇੱਕ ਕੋਰਟ ਕੇਸ ਵੀ ਹੋਇਆ ਸੀ ਇਸ ਮਾਮਲੇ ਨੂੰ ਲੈ ਕੇ। ਉਹਦੇ ਵਿੱਚ ਕੋਰਟ ਨੇ ਵੀ ਸਾਨੂੰ ਆਰਡਰ ਕੀਤਾ ਹੋਇਆ ਸੀਗਾ ਵੀ ਇਹਦੀ ਵੋਲਟੇਜ ਇੰਪਰੂਵਮੈਂਟ ਲਈ ਜੋ ਵੀ ਟ੍ਰਾਂਸਫਰ ਖਾਣਾ ਰੱਖਿਆ ਜਾਵੇ, ਤੇ ਜੇ ਫਿਰ ਵੀ ਕੁਛ ਕਰਦੇ ਆ, ਕੁਛ ਵਿਰੋਧ ਕਰਦੇ ਆ, ਤਾਂ ਫਿਰ ਮੈਨੂੰ ਕੰਟੈਂਪਟ ਆਫ ਕੋਰਟ ਪੈਂਦੀ ਆ, ਤੇ ਉਹਨਾਂ ਦੇ ਵਿਰੁੱਧ ਅਸੀਂ ਆਪਾਂ ਕਾਰਵਾਈ ਕਰਾਂਗੇ। ਆਪਾਂ ਕੋਰਟ ਦੇ ਅਗੇਂਸਟ ਚਾਹਾਂਗੇ ਵੀ ਇਹ ਸਾਨੂੰ ਕੰਮ ਰੋਕ ਰਿਹਾ ਸਾਡੇ।
Thank you.
ਠੀਕ ਹੈ, ਸ਼ੁਕਰੀਆ।
ਜਿਹੜਾ ਡਿਸਪਿਊਟ ਹੈਗਾ,
ਇਹ ਸਰ ਜਿਹੜੀ ਨਾ ਗ੍ਰਾਮ ਪੰਚਾਇਤ ਭੁੰਗਾ ਨੇ ਇੱਕ ਅੱਜ ਦਰਖਾਸਤ ਦਿੱਤੀ ਸੀ ਵੀ ਆਪਾਂ ਬਿਜਲੀ ਦਾ ਜਿਹੜਾ ਟਰਾਂਸਫਾਰਮਰ ਲਾ ਰਹੇ ਹਾਂ ਨਜ਼ਦੀਕ ਗੁਰਦੁਆਰਾ ਸਾਹਿਬ, ਤੇ ਵੀ ਕੁਛ ਬੰਦੇ ਹੈਗੇ ਜਿਹੜੇ ਵੀ ਨਹੀਂ ਆਪਾਂ ਵੀ ਕਹਿੰਦੇ ਵੀ ਨਹੀਂ ਵੀ ਸਾਨੂੰ ਮਨਜ਼ੂਰ ਨਹੀਂ। ਜਦੋਂ ਮੌਕੇ 'ਤੇ ਗਏ ਆ, ਬਿਜਲੀ ਬੋਰਡ ਮਹਿਕਮਾ ਸੀਗਾ ਆਇਆ ਉੱਥੇ, ਐਡੀ ਵਗੈਰਾ ਸਾਰਾ, ਤੇ ਉਹਨਾਂ ਨੇ ਖੰਭਾ ਲਾਉਣ ਡਿਆ ਸੀ, ਪਰ ਮੌਕੇ 'ਤੇ ਕਿਸੇ ਨੇ ਵੀ ਕਿਸੇ ਨਾਲ ਕੋਈ ਵਿਰੋਧ ਨਹੀਂ ਕੀਤਾ ਉੱਥੇ। ਮੇਰੇ ਜਾਣ ਤੇ ਤਾਂ ਮੈਂ ਮੌਕੇ 'ਤੇ ਪਹੁੰਚਾ, ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ। ਬੜੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਿਹੜਾ ਉਹ ਟਰਾਂਸਫਾਰਮਰ ਜਿਹੜਾ ਲੱਗ ਰਿਹਾ। ਤੇ ਜੇ ਕੋਈ ਇੱਦਾਂ ਦੀ ਕੋਈ ਹੁੱਲੜਬਾਜ਼ੀ ਕਰਨੀ, ਕੋਈ ਆਈ ਸ਼ਿਕਾਇਤ, ਤੇ ਉਹਦੇ ਖਿਲਾਫ ਬਣਦੀ ਕਾਰਵਾਈ ਜੋ ਕਾਨੂੰਨ ਕਹੂਗਾ ਕੀਤੀ ਜਾਊਗੀ।
ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਵਿਵਾਦ। ਇਸ ਤੋਂ ਪਹਿਲਾਂ ਵੀ ਕੋਈ ਪੈਂਡਿੰਗ ਪਈ ਦਰਖਾਸਤ ਇਹਨਾਂ ਦੀ ਕੋਈ?
ਨਹੀਂ, ਮੇਰੀ ਪੋਸਟਿੰਗ ਦੌਰਾਨ ਤੇ ਪਹਿਲੀ ਵਾਰੀ ਆਏ ਆ ਤੇ ਅੱਜ ਪੋਸਟਿੰਗ ਨਾਲ ਪਹਿਲੀ ਵਾਰੀ ਆਏ ਆ।
ਅੱਛਾ।
ਦਰਖਾਸਤ ਦਿੱਤੀ ਇਹਨਾਂ ਨੇ ਅੱਜ ਹੀ ਤੇ ਮੌਕੇ ਤੇ ਗਏ ਆ। ਮੌਕੇ ਤੇ ਕੋਈ ਇੱਦਾਂ ਦਾ ਸ਼ਾਂਤੀਪੂਰਵਕ ਕੰਮ ਚੱਲ ਰਿਹਾ ਤੇ ਕੋਈ ਝਗੜਾ ਨਹੀਂ ਹੋਇਆ ਮੌਕੇ ਤੇ ਕੋਈ।
Thank.